ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ, ਮੌਜੂਦ ਸੀ ਇਸ ਟਾਈਮ ਬੀਜੇਪੀ ਦਫ਼ਤਰ ਘੱਗੇ ਦੇ ਵਿੱਚ। ਅੱਜ ਇੱਥੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕੋਈ ਲੱਡੂ ਵੰਡੇ ਜਾ ਰਹੇ ਨੇ, ਖੁਸ਼ੀ ਮਨਾਈ ਜਾ ਰਹੀ ਹੈ। ਬਿਹਾਰ ਦੇ ਵਿੱਚ ਬੀਜੇਪੀ ਦੀ ਇੱਕ ਵੱਡੀ ਜਿਹੜੀ ਜਿੱਤ ਹੋਈ ਹੈ, ਉਸ ਨੂੰ ਲੈ ਕੇ ਘੱਗੇ ਦੇ ਵਿੱਚ ਬੀਜੇਪੀ ਦੇ ਆਗੂ, ਵਰਕਰ, ਪ੍ਰਧਾਨ ਜੀ ਸਾਡੇ, ਉਹਨਾਂ ਵੱਲੋਂ ਇੱਕ ਯਾਨੀ ਕਿ ਇੱਥੇ ਲੱਡੂ ਵੰਡ ਕੇ ਜਿਹੜੀ ਖੁਸ਼ੀ ਜ਼ਾਹਿਰ ਕੀਤੀ ਜਾਂਦੀ ਹੈ। ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ ਆਪਾਂ ਇਹਨਾਂ ਨਾਲ, ਜਿਹੜੀ ਪੰਜਾਬ ਦੀ ਜਿਮਨੀ ਚੋਣਾਂ ਬਾਰੇ ਚੋਣਾਂ ਹੋਈਆਂ ਨੇ, ਉਹਦੇ ਨਾਲ ਵੀ ਰਿਲੇਟਡ ਜੋ ਕੁਛ ਇਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ! ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ! ਨਰਿੰਦਰ ਮੋਦੀ ਜੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪ੍ਰਧਾਨ ਜੀ, ਅੱਜ ਲੱਡੂ ਵੰਡੇ ਜਾ ਰਹੇ ਨੇ, ਖੁਸ਼ੀ ਮਨਾਈ ਜਾ ਰਹੀ ਹੈ, ਕੀ ਚੱਕਰ ਹੋ ਗਿਆ ਦੱਸੋ?
ਇਹ ਅੱਜ ਅਸੀਂ ਬਿਹਾਰ ਦੇ ਵਿੱਚ ਜੋ ਕਿ ਬੰਪਰ ਜਿੱਤ ਹੋਈ ਆ ਸਾਡੀ ਬੀਜੇਪੀ ਤੇ ਜੇਡੀਯੂ ਦੀ, ਉਹਦੀ ਖੁਸ਼ੀ ਦੇ ਵਿੱਚ ਮਨਾ ਰਹੇ ਹਾਂ ਤੇ ਅਸੀਂ ਨਰਿੰਦਰ ਮੋਦੀ ਜੀ ਨੂੰ ਬਹੁਤ ਲੱਖ ਲੱਖ ਵਧਾਈ ਦਿੰਦੇ ਹਾਂ, ਜਿਨ੍ਹਾਂ ਦੇ ਬਦੌਲਤ, ਜਿਨ੍ਹਾਂ ਦੇ ਵਿਕਾਸ ਨੇ ਅੱਜ ਸਾਨੂੰ ਇੱਥੇ ਤੱਕ ਪਹੁੰਚਾਇਆ ਹੈ।
ਆਪਣੀ ਜੇ ਗੱਲ ਕੀਤੀ ਜਾਵੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦੀ ਪੰਜਾਬ ਦੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਵਿੱਚ ਵੀ ਅਸੀਂ ਪੰਜਾਬ 'ਚ ਜੀ ਬਹੁਤ ਬਹੁਮਤ, ਇਸੇ ਤਰ੍ਹਾਂ ਬਹੁਮਤ ਪੰਜਾਬ ਦੇ ਵਿੱਚ ਵੀ ਲਿਆਵਾਂਗੇ। ਅੱਜ ਲੋਕ ਜਾਗਰੂਕ ਹੋ ਗਏ ਨੇ, ਲੋਕਾਂ ਨੂੰ ਪਤਾ ਲੱਗ ਗਿਆ ਜੀ ਮੋਦੀ ਜੀ ਦੀਆਂ ਜੋ ਪ੍ਰਧਾਨ ਮੰਤਰੀ ਨੇ ਸਕੀਮਾਂ ਚਲਾਈਆਂ ਨੇ, ਉਹ ਘਰ ਘਰ ਪਹੁੰਚ ਰਹੀਆਂ ਨੇ। ਜੋ ਕਿ ਇਹ ਝਾੜੂ ਵਾਲੇ ਅੱਜ ਵੀ ਸਾਨੂੰ ਰੋਕ ਰਹੇ ਨੇ। ਅਸੀਂ ਨੇ ਜਦ ਕਿ ਸਕੀਮਾਂ ਚਲਾਈਆਂ, ਘਰ ਘਰ ਕੈਂਪ ਲਾਏ ਸੀ, ਉਹਦੇ ਵਿੱਚ ਸਾਨੂੰ ਰੋਕਿਆ ਗਿਆ, ਠੀਕ ਹੈ ਕਿ ਨਹੀਂ? ਤੇ ਲੋਕ ਹੁਣ ਜਾਗਰੂਕ ਹੋ ਗਏ ਨੇ ਇਹ ਚੀਜ਼ ਤੋਂ, ਤੇ ਆਉਣ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਬਹੁਮਤ ਨਾਲ ਸਰਕਾਰ ਬਣਾ ਕੇ ਨਿਰੋਲ ਬੀਜੇਪੀ ਦੀ ਸਰਕਾਰ ਬਣਾਵਾਂਗੇ ਪੰਜਾਬ ਦੇ ਵਿੱਚ ਵੀ।
ਗੱਲ ਕੀਤੀ ਹੈ ਪ੍ਰਧਾਨ ਜੀ ਜੇ ਜਿਮਨੀ ਚੋਣਾਂ ਦੀ ਆਪਣੇ ਤਰਨ ਤਾਰਨ ਨੂੰ ਲੈ ਕੇ, ਉੱਥੇ ਦਾ ਰਿਜ਼ਲਟ ਬਾਰੇ ਤੁਹਾਡਾ ਕੀ ਕਹਿਣਾ ਹੈ?
ਉੱਥੇ ਦਾ ਰਿਜ਼ਲਟ ਆ ਜੋ ਕਿ ਉਹ ਤਾਂ ਸੀ ਸਾਡਾ ਨਾ ਗੁਰੂ ਸਿੱਖ ਨੂੰ ਆਉਣੀ ਚਾਹੀਦੀ। ਜੋ ਵੀ ਉਹ ਦੋ ਫਾੜ ਹੋਏ ਨੇ, ਬਾਦਲ ਪਰਿਵਾਰ ਤੇ ਲਾ ਲਓ ਜਾਂ ਦੂਜੀ ਪਾਰਟੀ, ਇਹਦੇ ਕਾਰਨ ਸ- ਬਹੁਤ ਵੱਡਾ ਨੁਕਸਾਨ ਹੋਇਆ ਉੱਥੇ। ਜੋ ਕਿ ਇਹ ਝਾੜੂ ਵਾਲੇ ਜਿੱਤੇ ਨੇ, ਉਹ ਗਲਤ ਜਿੱਤੇ ਨੇ। ਇਹਦਾ ਬਹੁਤ ਹੀ ਅਸਰ ਪੈਂਦਾ ਪੰਜਾਬ ਦੇ ਵਿੱਚ, ਇਹਨਾਂ ਨੂੰ ਨਹੀਂ ਜਿੱਤਣ ਦੇਣਾ ਚਾਹੀਦਾ। ਦੇਖੋ, ਬਿਲਕੁਲ ਬਿਲਕੁਲ ਦੋ ਨੰਬਰ ਦੇ ਐਸਐਸਪੀ ਸਾਹਿਬ ਨੂੰ ਤਾਂ ਹੀ ਉੱਥੇ ਦਾ ਤਰਨਤਾਰਨ ਨੂੰ ਡਿਸਮਿਸ ਕੀਤਾ ਗਿਆ। ਜੇ ਉਹ ਸਹੀ ਤਰੀਕੇ ਨਾਲ ਵੋਟਾਂ ਪਵਾਉਂਦੇ ਹੁੰਦੇ ਤਾਂ ਕੀ ਲੋੜ ਸੀ ਉੱਥੇ ਕਿਸੇ ਨੂੰ ਉਹਨਾਂ ਦੇ ਪ੍ਰਤੀ ਸ਼ਿਕਾਇਤ ਕਰਨ ਦੀ? ਜੇ ਜਾਗ ਸ਼ਿਕਾਇਤਾਂ ਉਹਨਾਂ ਦੀਆਂ ਮਿਲੀਆਂ ਨੇ, ਇਸੇ ਤੇ ਹੀ ਚੋਣ ਕਮਿਸ਼ਨ ਨੇ ਉਹਨਾਂ ਨੂੰ ਸਸਪੈਂਡ ਕੀਤਾ ਹੈ।
ਤੇ ਔਰ ਜੇ ਆਪਾਂ ਗੱਲ ਕੀਤੀ ਜਾਵੇ ਅਕਾਲੀ ਦਲ, ਅਕਾਲੀ ਦਲ ਜੇ ਜਿਮਨੀ ਚੋਣਾਂ ਦੀ ਤੇ ਤਰਨ ਤਾਰਨ ਦੇ ਵਿੱਚ ਇੱਕ ਵਧੀਆ ਰੂਪ ਲੈ ਕੇ ਦੁਬਾਰੇ ਉੱਭਰ ਕੇ ਆਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਗੱਲ ਹੈ ਜੀ, ਜੋ ਅਕਾਲੀ ਦਲ ਆਇਆ, ਇਸ ਚੀਜ਼ ਦੇ ਅਸੀਂ ਉਹਦੇ ਮੰਨਦੇ ਹਾਂ। ਸਾਡੇ ਵੀ ਪਹਿਲਾਂ ਭਾਈਵਾਲ ਸੀ ਅਕਾਲੀ ਦਲ ਨਾਲ ਬੀਜੇਪੀ ਦੀ, ਤੇ ਅੱਗੇ ਵੀ ਦੇਖੋ ਜੋ ਵੀ ਅਸੀਂ ਤਾਂ ਹਾਈ ਕਮਾਂਡ ਨੂੰ ਇਹੀ ਕਹਾਂਗੇ ਵੀ ਹਿੰਦੂ ਸਿੱਖ ਦਾ ਇਦਾਂ ਹੀ ਰਿਸ਼ਤਾ ਬਣਿਆ ਰਹੇਗਾ। ਜੇ ਦੋਏ ਤਾਲਮੇਲ ਨਾਲ ਆਪਣੇ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਤਾਂ ਬਹੁਤ ਹੀ ਵ- ਲੀਡ ਨਾਲ ਲੈ ਕੇ ਚੱਲਾਂਗੇ।
ਕੀ ਹੋ- ਲੱਗਦਾ ਕਿ ਅੱਗੇ ਆਉਣ ਦੇ ਸਮੇਂ ਦੇ ਵਿੱਚ ਜੇ ਅਕਾਲੀ ਦਲ ਤੇ ਬੀਜੇਪੀ ਦੀ
ਸਾਡਾ ਫਰਜ਼ ਆ ਹਾਈ ਕਮਾਂਡ ਨੂੰ ਬੇਨਤੀ ਕਰਨ ਦਾ ਤੇ ਉਹਨਾਂ ਦਾ ਸ- ਦੇਖੋ, ਸਾਡੇ ਨਾਲ ਵੀ ਬੁੱਧੀਜੀਵੀ ਨੇ ਉਹਨਾਂ ਲਵੇ, ਉਹਨਾਂ ਦਾ ਅੱਗੇ ਦੇਖਣਾ, ਉਹਨਾਂ ਦਾ ਵਿਚਾਰ ਉਹਨਾਂ ਅਲੱਗ ਨੇ। ਸਾਡਾ ਅਪੀਲ, ਅਸੀਂ ਅਪੀਲ ਕਰਦੇ ਹਾਂ, ਮੋਦੀ ਜੀ ਨੂੰ ਵੀ ਅਪੀਲ ਕਰਦੇ ਹਾਂ ਤੇ ਸਾਰੀਆਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਆਪਾਂ ਹਿੰਦੂ ਸਿੱਖ ਦਾ, ਦੇਖੋ, ਅਕਾਲੀ ਦਲ ਤੇ ਬੀਜੇਪੀ ਦਾ ਪਹਿਲਾਂ ਪੁਰਾਣਾ ਨਾਤਾ ਚੱਲਦਾ ਆ ਰਿਹਾ ਹੈ, ਵੀ ਆਪਾਂ ਦੁਆ ਦੋਏ ਜਣੇ ਰਲ ਕੇ ਵੀ ਬਹੁਮਤ ਨਾਲ ਆਪਾਂ ਪੂਰੀ ਪੰਜਾਬ ਦਾ ਵਿਕਾਸ ਕਰੀਏ, ਜਿਹਦੇ ਨਾਲ ਕਿ ਘਰ ਘਰ ਆਪਣੀ ਯੋਜਨਾਵਾਂ ਪਹੁੰਚਣ ਤੇ ਲੋਕਾਂ ਦਾ, ਗਰੀਬ ਲੋਕਾਂ ਦਾ ਫਾਇਦੇਮੰਦ ਕੰਮ ਹੋਵੇ।
ਛੋਟਾ ਜਿਹਾ ਸਵਾਲ ਮੇਰਾ ਆਖਰੀ ਇਹ ਹੈ ਕਿ ਜਿਹੜਾ ਅ, ਵੋਟ ਚੋਰ ਗੱਦੀ ਛੋੜ ਦੀ ਇੱਕ ਮੁਹਿੰਮ ਹੈ ਰਾਹੁਲ ਗਾਂਧੀ ਵੱਲੋਂ ਕਾਫੀ ਟਾਈਮ ਤੋਂ ਚਲਾਈ ਵੀ ਗਈ ਸੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਜਿਹੜੀਆਂ ਪਿਛਲੀ ਵਾਰੀ ਵੋਟਾਂ ਹੋਈਆਂ ਉਹਨਾਂ ਦੇ ਵਿੱਚ ਕਾਫੀ ਯਾਨੀ ਕਿ ਜਾਅਲੀ ਵੋਟਾਂ ਪੈਣ ਕਰਕੇ ਇਹਨਾਂ ਦੀ ਬੀਜੇਪੀ ਦੀ ਜਿੱਤ ਹੋਈ ਹੈ, ਤਾਂ ਉਸ ਚੀਜ਼ ਨੂੰ ਹੁਣ ਤੁਸੀਂ ਕੀ ਦੇਖਦੇ ਹੋ ਬਿਹਾਰ ਦੀ ਜਿੱਤ?
ਬਿ- ਵਿਰਕ ਸਾਹਿਬ ਜੀ, ਮੇਰੀ ਗੱਲ ਦੱਸੋ, ਜੇ ਅਸੀਂ ਹੁਣ ਤੁਹਾਡੇ ਪ੍ਰਤੀ ਗਲਤ ਬੋਲਾਂਗੇ, ਤੁਸੀਂ ਸਾਨੂੰ ਵੋਟ ਕਿਉਂ ਪਾਓਗੇ? ਦੇਖੋ, ਜੇ ਵਿਕਾਸ ਨਹੀਂ ਕਰਾਂ ਤਾਂ ਲੋਕ ਵੋਟ ਕਿਉਂ ਪਾਣਗੇ? ਹੁਣ ਲਾਲੂ ਜੀ ਨੇ ਪਹਿਲਾਂ ਚਾਰਾ ਖਾਧਾ, ਇਹਨਾਂ ਨੇ ਰੇਲਵੇ ਦੇ ਵਿੱਚੋਂ ਨੌਕਰੀਆਂ ਵਾਸਤੇ ਲੋਕਾਂ ਤੋਂ ਜ਼ਮੀਨਾਂ ਲਈਆਂ ਨੇ। ਜਿਨ੍ਹਾਂ ਦੇ ਜ਼ਮੀਨਾਂ ਗਈਆਂ ਨੇ ਰੇਲਵੇ ਵਾਸਤੇ ਜਾਂ ਹੋਰ, ਉਹ ਕਿਉਂ ਵੋਟਾਂ ਪਾਉਣਗੇ? ਜਿਹਨ ਮੈਂ ਤੁਹਾਨੂੰ ਨੌਕਰੀ ਵਾਸਤੇ ਪੈਸੇ ਦੇਣਾ ਤਾਂ ਕਿਉਂ ਵੋਟ ਪਾਉਂਗੇ ਤੁਸੀਂ? ਤੁਸੀਂ ਨੌਕਰੀ ਵਾਸਤੇ ਪੈਸੇ ਦੇ ਕੇ ਲੱਗੇ ਹੋ, ਠੀਕ ਹੈ ਕਿ ਨਹੀਂ? ਹੁਣ ਜੋ ਮੋਦੀ ਸਰਕਾਰ ਕੰਮ ਕਰ ਰਹੀ ਹੈ, ਉਹ ਕੋਈ ਕਿਸੇ ਤੋਂ ਇੱਕ ਰੁਪਇਆ ਨਹੀਂ ਲੈ ਰਹੇ। ਦੇਖੋ, ਜਿੰਨੇ ਵੀ ਪੰਜ ਸਾਲ ਦਸ ਸਾਲ ਹੋ ਗਏ ਪ੍ਰਧਾਨ ਮੰਤਰੀ ਬਣੇ ਨੂੰ ਵੀ, ਕੋਈ ਸ਼ਿਕਾਇਤ ਹੈ ਕਿਸੇ ਦੀ? ਬਿਲਕੁਲ ਵੀ ਸ਼ਿਕਾਇਤ ਨਹੀਂ। ਲੋਕ ਸ- ਜਾਗਰੂਕ ਹੋ ਗਏ ਅੱਜ ਕੱਲ੍ਹ। ਦੇਖੋ, ਵੋਟ ਮਿਲਦੀ ਹੈ ਵਿਕਾਸ ਦੇ ਉੱਤੇ ਤੇ ਤਾਂ ਉਸ ਤੇ ਜਾਂ ਆਪਾਂ ਧਰਮ ਦੇ। ਹੁਣ ਇਹ ਰਾਮ ਨੂੰ ਤਾਂ ਕਾਲਪਨਿਕ ਦੱਸਦੇ ਨੇ ਵੀ ਰਾਮ ਭਗਵਾਨ ਤਾਂ ਹੈ ਹੀ ਨਹੀਂ ਸੀ। ਅੱਜ ਉਹਨਾਂ ਨੂੰ ਨਤੀਜਾ ਇਹੀ ਭੁਗਤਣਾ ਪੈ ਰਿਹਾ। ਜੇ ਰਾਮ ਭਗਵਾਨ ਨੂੰ ਭਗਵਾਨ ਨੂੰ ਐਂ ਕਹਿੰਦੇ ਨੇ ਵੀ ਭਗਵਾਨ ਹੀ ਨਹੀਂ ਹੈ ਸੀ। ਦੇਖੋ, ਧਰਮ ਸਾਰੇ ਸ- ਸਤਿਕਾਰਯੋਗ ਨੇ। ਜੇ ਆਪਾਂ ਧਰਮਾਂ ਦਾ ਸਤਿਕਾਰ ਕਰਾਂਗੇ ਤਾਂ ਹੀ ਲੋਕ ਵਿਕਾਸ ਵੱਲ ਉਸ ਵੱਲ ਜਾਣਗੇ। ਜੇ ਆਪਾਂ ਧਰਮ ਦਾ ਨਿਰਾਦਰ ਕਰਾਂਗੇ ਤਾਂ ਉਸ ਵੱਲ ਕੋਈ ਵੀ ਜਾਂਦਾ ਨਹੀਂ ਹੈ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ? ਅੱਜ ਲੱਡੂ ਵੰਡੇ ਜਾ ਰਹੇ ਨੇ, ਖੁਸ਼ੀ ਮਨਾਈ ਜਾ ਰਹੀ ਹੈ।
ਸੋ ਅਸੀਂ ਤਾਂ ਇਹੀ ਗੱਲ ਕਹਾਂਗੇ ਜੀ, ਜਿਵੇਂ ਸਾਡੀ ਬਹੁਤ ਰਿਕਾਰਡ ਤੋੜ ਜਿੱਤ ਅਸੀਂ ਪ੍ਰਾਪਤ ਕੀਤੀ ਹੈ ਬਿਹਾਰ ਦੇ ਵਿੱਚ, ਅਸੀਂ ਆਉਣ ਵਾਲੀਆਂ ਚੋਣਾਂ ਸਤਾਈ ਦੇ ਵਿੱਚ ਅਸੀਂ ਪੰਜਾਬ ਨਾਲ ਇੱਕ ਮੁੱਠ ਹੋ ਕੇ ਚੱਲਣ ਨੂੰ ਤਿਆਰ ਹਾਂ। ਅਸੀਂ ਦਿਨ ਰਾਤ ਇੱਕ ਕਰ ਦਾਂਗੇ, ਪਰ ਅਸੀਂ ਅੱਜ ਸਤਾਈ ਦੇ ਜਿਹੜੀਆਂ ਚੋਣਾਂ ਨੇ, ਅਸੀਂ ਐਮਐਲਏ ਬਣਾਵਾਂਗੇ ਆਪਦਾ, ਆਪਣੀ ਸੀਟ ਜਿੱਤ ਕੇ ਅਸੀਂ ਨਰਾਇਣ ਦੇ ਨਿਸ਼ਾਨ ਦੇ ਝੋਲੀ ਪਾਵਾਂਗੇ। ਅਸੀਂ ਮੋਦੀ ਜੀ ਨੂੰ ਉਹ ਕਰਾਂਗੇ। ਅਸੀਂ ਅਸੀਂ ਅ, ਬਸ ਇਹੀ ਚਾਹੁੰਦੇ ਹਾਂ, ਅਸੀਂ ਤਾਂ ਵੀ ਇੱਕ ਇੱਕ ਮੋਢੇ ਨਾਲ ਮੋਢਾ ਹੋ ਕੇ ਚੱਲੀਏ ਅਸੀਂ।
ਤੁਹਾਡੀ ਪਾਰਟੀ ਦੀ ਬਣ ਗਿਆ ਫੁੱਲ ਸਪੋਰਟ ਹੈ ਪਾਰਟੀ ਦੀ ਪੰਜਾਬ ਦੇ ਵਿੱਚ।
ਫੁੱਲ ਸਪੋਰਟ ਹੈ ਪਾਰਟੀ, ਅਸੀਂ ਦਿਨ ਰਾਤ ਇੱਕ ਕੀਤੀ ਹੋਈ ਹੈ ਇਸ ਟਾਈਮ 'ਚ ਔਰ ਕਰਦੇ ਵੀ ਰਹਾਂਗੇ। ਹਾਂਜੀ।